उनको तो लॉन्चिंग चल रही है।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਰਾਹੁਲ ਗਾਂਧੀ ਲਾਂਚ ਨਹੀਂ ਹੋ ਪਾ ਰਹੇ।
ਮਗਰ ਮਗਰ ਤੁਰੇ ਫਿਰਦੇ ਸੀ, ਉਧਰ ਰਾਹੁਲ ਗਾਂਧੀ ਲਾਂਚ ਸੀ ਜਿਹਦੇ ਸਟੇਜਾਂ ਦੇ ਮਗਰ ਮਗਰ ਜਾਂਦੇ ਸੀ। ਔਰ ਲੋਕ ਮੁੱਦੇ ਜਿੰਨੇ ਉਹਨਾਂ ਨੇ ਚੁੱਕੇ, ਇਹਨਾਂ ਨੂੰ ਪੁੱਛੋ ਕੋਈ ਹੈ ਕੋਈ ਤੁਹਾਡੇ 'ਚ ਇਹੋ ਜਿਹਾ ਬੰਦਾ ਜਿਹੜਾ ਗੱਲ ਕਰ ਸਕੇ। ਇਹ ਤੇ ਡਰਦੇ ਨੇ ਅਮਿਤ ਸ਼ਾਹ ਤੋਂ ਤੇ ਈਡੀ ਤੋਂ, ਇਹ ਤਾਂ ਬੋਲ ਨਹੀਂ ਸਕਦੇ ਵਿਚਾਰੇ ਕੋਈ ਵੀ।
तो कभी इटली चले जाते हैं, नान नानके चले जाते हैं मामा जी के पास।
ਉਹ ਨਵਾਂ ਰਾਹੁਲ ਗਾਂਧੀ ਜੀ ਦੇ ਨਵੇਂ ਨਾਨਕੇ ਥੋੜ੍ਹਾ ਹੈ, ਪਰ ਇਹਨਾਂ ਕੋਲ ਸਾਰਾ ਪਰਿਵਾਰ ਨਾਲ ਲੈ ਕੇ ਸੀਐਮ ਹਾਊਸ ਨਹੀਂ ਆ ਜਾਂਦੇ, ਜੋ ਨਾਨਕੇ ਦਾਦਕੇ ਸਾਰੇ ਉੱਥੇ ਬਿਠਾ ਲਏ ਨੇ।
ਲੇਕਿਨ ਦਿੱਲੀ ਦੇ ਬਹੁਤਾਤ ਜਿਹੜੇ ਲੀਡਰ ਸੀਗੇ ਜਿਹੜੇ ਹਾਰੇ ਨੇ, ਉਹ ਪੰਜਾਬ ਚ ਆ ਰਹੇ ਨੇ, ਲੱਗਦਾ ਇੰਟਰਫੇਰੈਂਸ ਜ਼ਿਆਦਾ ਹੋਏਗੀ।
ਧਾੜ ਵੀ ਆ ਗਏ ਨੇ ਪੰਜਾਬ ਨੂੰ, ਪੰਜਾਬ ਤੇ ਕਬਜ਼ਾ ਕਰਨ ਵਾਸਤੇ।
ਪੰਜਾਬ ਦੇ ਵਿੱਚ ਅਮਿਤ ਸ਼ਾਹ ਪਹੁੰਚੇ ਹੋਏ ਨੇ, ਕਹਿੰਦੇ ਪੰਜੀ ਸਾਲ ਤੱਕ ਅਸੀਂ ਦੇਸ਼ 'ਚ ਰਾਜ ਕਰਾਂਗੇ।
ਦੇਖੋ, ਸੁਪਨੇ ਨੇ ਅਮਿਤ ਸ਼ਾਹ ਨਹੀਂ ਉਹੀ ਨੇ ਜਦੋਂ ਅਕਾਲੀ ਦਲ ਦੇ ਨਾਲ ਬੀਜੇਪੀ ਨੇ ਰਲ ਕੇ ਕਿਹਾ ਸੀ ਪੰਜੀ ਸਾਲ ਪੰਜਾਬ 'ਚ ਚਲਾਉਣਾ, ਤਾਂ ਦਸਾਂ ਸਾਲਾਂ ਬਾਅਦ ਹਾਲਤ ਵੇਖ ਲਿਓ ਕੀ ਹੋ ਗਈ।
ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਮੌਜੂਦ ਨੇ, ਗੱਲਬਾਤ ਵੀ ਕਰਦੇ ਹਾਂ ਕਿਉਂਕਿ ਲਗਾਤਾਰ ਹੀ ਉਹਨਾਂ ਵੱਲੋਂ ਕੇਂਦਰ ਸਰਕਾਰ ਉੱਤੇ ਬਹੁਤ ਸਾਰੇ ਇਲਜ਼ਾਮ ਲਗਾਏ ਗਏ ਨੇ ਕਿ ਕੇਂਦਰ ਸਰਕਾਰ ਵੱਲੋਂ ਜਿਸ ਤਰ੍ਹਾਂ ਦਾ ਰੋਲ ਅਦਾ ਕਰਨਾ ਚਾਹੀਦਾ ਸੀ ਉਸ ਤਰ੍ਹਾਂ ਦਾ ਰੋਲ ਅਦਾ ਨਹੀਂ ਕੀਤਾ। ਗੁਰਜੀਤ ਜੀ, ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਵੱਲੋਂ ਜਿਸ ਤਰ੍ਹਾਂ ਦਾ ਰੋਲ ਅਦਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤੁਸੀਂ
ਕੇਂਦਰ ਸਰਕਾਰ ਵੱਲੋਂ ਬੜਾ ਤਾਨਾਸ਼ਾਹੀ ਵਾਲਾ ਰਵੱਈਆ ਅਪਣਾਇਆ ਜਾ ਰਿਹਾ। ਹਾਊਸ ਦੇ ਵਿੱਚ ਐਲਓਪੀ ਰਾਹੁਲ ਗਾਂਧੀ ਜੀ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ, ਜਦ ਕਿ ਇੱਕ ਸੰਵਿਧਾਨ ਤੋਂ ਹੱਕ ਮਿਲਿਆ ਕਿ ਜਦੋਂ ਵੀ ਆਪੋਜੀਸ਼ਨ ਲੀਡਰ ਉੱਠੇ ਉਹਨਾਂ ਨੂੰ ਮਾਈਕ ਦਿੱਤਾ ਜਾਂਦਾ, ਉਹਨਾਂ ਨੂੰ ਸਮਾਂ ਦਿੱਤਾ ਜਾਂਦਾ, ਪਰ ਇਹਨਾਂ ਵੱਲੋਂ ਬਿਲਕੁਲ ਉਹ ਜਿਹੜੀਆਂ ਅਧਿਕਾਰ ਆ ਉਹ ਖੋਇਆ ਗਿਆ ਆ। ਫਿਰ ਜਿਹੜੀਆਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਆ, ਉਹਦੇ ਜੋ ਡਿਸਾਈਡ ਬਿਜ਼ਨਸ ਹੁੰਦਾ ਉਹ ਤੋਂ ਬਲਾਵਾ ਏਜੰਡੇ ਆ ਜਾਂਦੇ ਨੇ। ਕਿਹੜਾ ਪੀਐਮ ਸਾਹਿਬ ਨੇ ਬਿਆਨ ਦੇਣਾ, ਪਹਿਲੋਂ ਡਿਸਾਈਡ ਹੁੰਦਾ ਕਿ ਇਸ ਹਫਤੇ ਇਸ ਮੁੱਦੇ ਦੇ ਉੱਤੇ ਪੀਐਮ ਸਾਹਿਬ ਆਉਣਗੇ, ਕੋਈ ਪਤਾ ਨਹੀਂ ਲੱਗਦਾ, ਉਹ ਵੀ ਸਾਰਾ ਮਤਲਬ ਦੱਸਿਆ ਨਹੀਂ ਜਾਂਦਾ, ਉਹ ਵੀ ਆਪਣੀ ਮਰਜ਼ੀ ਨਾਲ ਕੀਤਾ ਜਾ ਰਿਹਾ। ਰੂਲ ਇੱਕ ਸੌ ਤਿਰਾਨਵੇਂ ਦੇ ਅੰਡਰ ਜਿਹੜੇ ਅਸੀਂ ਅਰਜੈਂਟ ਮੈਟਰ ਕੋਈ ਦਿੰਨੇ ਆ, ਹਾਊਸ ਦਾ ਧਿਆਨ ਦਿਵਾਉਣਾ ਤੇ ਵੀ ਕੋਈ ਕੋਈ ਮੁੱਦਾ ਉੱਠ ਗਿਆ, ਕੋਈ ਮੇਰੀ ਕਨਸਟੀਚੁਐਂਸੀ 'ਚ ਹੋ ਗਿਆ, ਕੋਈ ਦੇਸ਼ ਦੇ ਮੁੱਦੇ ਆ, ਉਹਦੇ ਤੇ ਕੋਈ ਮੌਕਾ ਨਹੀਂ ਦਿੱਤਾ ਜਾਂਦਾ। ਅਡਜਰਨਮੈਂਟ ਮੋਸ਼ਨ ਦਿੱਤੇ ਜਾਂਦੇ, ਕਈ ਵਾਰ ਜ਼ੀਰੋ ਆਵਰ 'ਚ ਮੌਕਾ ਦਿੱਤਾ ਜਾਂਦਾ, ਚਲੋ ਤੁਹਾਡਾ ਏਜੰਡਾ ਵੇਖ ਕੇ ਵੀ ਤੁਸੀਂ ਕੀ ਡਿਮਾਂਡ ਕੀਤੀ ਹੈ, ਪਰ ਉਹ ਵੀ ਬਿਲਕੁਲ ਪਿਛਲੇ ਸਮੇਂ ਦਾ ਬੰਦ ਕਰਤਾ, ਉਹ ਵੀ ਨਹੀਂ ਕੀਤਾ ਦਿੱਤਾ ਜਾ ਰਿਹਾ। ਡਿਪਟੀ ਲੀਡਰ ਹਾਊਸ ਦਾ ਜਿਹੜਾ ਦੋ ਹਜ਼ਾਰ ਉੱਨੀ ਤੋਂ ਬਾਅਦ ਇਲੈਕਸ਼ਨ ਨਹੀਂ ਕਰਵਾ ਰਹੇ ਡਿਪਟੀ ਲੀਡਰ ਦੀ, ਸੌਰੀ ਡਿਪਟੀ ਸਪੀਕਰ ਦੀ, ਡਿਪਟੀ ਸਪੀਕਰ ਲੱਗਾ ਹੋਣਾ ਚਾਹੀਦਾ, ਸੋ ਉਹ ਵੀ ਨਹੀਂ ਹੋ ਰਿਹਾ। ਸੋ ਇੱਦਾਂ ਦੀਆਂ ਅਨੇਕਾਂ ਗੱਲਾਂ ਨੇ ਜਿਹੜੀਆਂ ਹਾਊਸ ਦੇ ਵਿੱਚ ਦਬਾਈਆਂ ਜਾਂਦੀਆਂ ਨੇ ਜਾਂ ਆਪੋਜੀਸ਼ਨ ਦੀ ਗੱਲ ਨਾ ਸੁਣੀ ਜਾਵੇ। ਸੋ ਇਹਦੇ ਤੇ ਅਸੀਂ ਸਪੀਕਰ ਸਾਹਿਬ ਨੂੰ ਲਿਖ ਕੇ ਦਿੱਤਾ ਕਿ ਸਾਡੀ ਜਿਹੜੀ ਲੋਕਤੰਤਰ ਹੈ ਉਹਨੂੰ ਬਹਾਲ ਕੀਤਾ ਜਾਵੇ, ਸੰਵਿਧਾਨਿਕ ਹੱਕ ਜਿਹੜੇ ਉਹ ਦਿੱਤੇ ਜਾਣ।
ਲੇਕਿਨ ਤੁਸੀਂ ਰਾਹੁਲ ਗਾਂਧੀ ਦੀ ਗੱਲ ਕਰ ਰਹੇ ਹੋ, ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਰਾਹੁਲ ਗਾਂਧੀ ਲਾਂਚ ਨਹੀਂ ਹੋ ਪਾ ਰਹੇ, ਲਗਾਤਾਰ ਹੀ ਫੇਲਿਅਰ ਨਜ਼ਰ ਆ ਰਿਹਾ ਉਹਨਾਂ ਦਾ, ਕਿਸ ਤਰ੍ਹਾਂ ਦੇਖਦੇ ਹੋ?
ਰਾਹੁਲ ਗਾਂਧੀ ਆਪੋਜੀਸ਼ਨ ਲੀਡਰ ਨੇ ਹਾਊਸ ਦੇ, ਇੰਡੀਆ ਅਲਾਇੰਸ ਨੇ ਉਹਨਾਂ ਨੂੰ ਆਪੋਜੀਸ਼ਨ ਲੀਡਰ ਬਣਾਇਆ ਹੈ। ਹੋਰ ਕਿੱਦਾਂ ਇਹਨਾਂ ਨੂੰ ਕੀ ਸਮਝਦੇ ਨੇ ਉਹ? ਲਗਾਤਾਰ ਲੋਕ ਸਭਾ ਦੇ ਐਮਪੀ ਬਣ ਕੇ ਆ ਰਹੇ ਨੇ ਹਾਊਸ ਦੇ ਵਿੱਚ। ਸੋ ਇਹ ਤੇ ਇੱਕ ਬਿਆਨ ਹੁੰਦੇ ਆ, ਬਿਆਨ ਜੋ ਮਰਜ਼ੀ ਦੇਈ ਜਾਓ। ਰਾਹੁਲ ਗਾਂਧੀ ਲਗਾਤਾਰ ਲੋਕਾਂ ਦੀ ਯਾਤਰਾ ਕੀਤੀ, ਪੈਦਲ ਯਾਤਰਾ ਉਹਨਾਂ ਨੇ, ਨਿਆਂ ਯਾਤਰਾ ਉਹਨਾਂ ਨੇ ਕੀਤੀ, ਔਰ ਲੋਕ ਮੁੱਦੇ ਜਿੰਨੇ ਉਹਨਾਂ ਨੇ ਚੁੱਕੇ, ਇਹਨਾਂ ਨੂੰ ਪੁੱਛੋ ਕੋਈ ਹੈ ਕੋਈ ਤੁਹਾਡੇ 'ਚ ਇਹੋ ਜਿਹਾ ਬੰਦਾ ਜਿਹੜਾ ਗੱਲ ਕਰ ਸਕੇ? ਇਹ ਤਾਂ ਡਰਦੇ ਨੇ ਅਮਿਤ ਸ਼ਾਹ ਤੋਂ ਤੇ ਈਡੀ ਤੋਂ, ਇਹ ਤਾਂ ਬੋਲ ਨਹੀਂ ਸਕਦੇ ਵਿਚਾਰੇ ਕੋਈ ਵੀ।
ਹੂੰ ਹੂੰ ਲੇਕਿਨ ਭਗਵੰਤ ਮਾਨ ਦੀ ਉਹ ਵੀ ਫੋਟੋਆਂ ਸਾਹਮਣੇ ਆ ਰਹੀਆਂ ਨੇ ਜਦੋਂ ਰਾਹੁਲ ਗਾਂਧੀ ਨੂੰ ਮਿਲਣ ਵਾਸਤੇ ਉਹ ਹੱਥ ਅੱਗੇ ਕਰਦੇ ਨੇ ਤੇ ਹੱਥ ਪਿੱਛੇ ਹੋ ਜਾਂਦਾ। ਕੀ ਲੱਗਦਾ ਕਿ ਇਹ ਜਾਣਕਤਾ ਫੀਲਡ ਹੈ?
ਮੈਂ ਤੇ ਕਹਿ ਰਿਹਾ ਮੈਂ ਤੇ ਕਹਿ ਰਿਹਾ ਮਗਰ ਮਗਰ ਤੁਰੇ ਫਿਰਦੇ ਸੀ ਉਧਰ ਰਾਹੁਲ ਗਾਂਧੀ ਲਾਂਚ ਸੀ, ਜਿਸ ਦਿਨ ਸਟੇਜਾਂ ਦੇ ਮਗਰ ਮਗਰ ਜਾਂਦੇ ਸੀ ਉਧਰ ਲਾਂਚ ਸਨ।
ਹੂੰ ਲੇਕਿਨ ਪਰਸਨਲ ਅਟੈਕ ਕਰਨਾ ਕਿ ਨਾਨਕੇ ਚਲੇ ਜਾਣਾ, ਇਟਲੀ ਚਲੇ ਜਾਂਦੇ ਨੇ ਜਦੋਂ ਲੋੜ ਹੁੰਦੀ ਹੈ ਪੰਜਾਬ ਨੂੰ ਜਾਂ ਦੇਸ਼ ਨੂੰ।
ਦੇਖੋ, ਇਹ ਇਹ ਬੰਦਾ ਮੁੱਖ ਮੰਤਰੀ ਬਣਿਆ, ਤੁਸੀਂ ਪੰਜਾਬ ਨੂੰ ਆਪਣੀਆਂ ਗੱਲਾਂ ਦੱਸੋ।
ਹੂੰ
ਰਾਹੁਲ ਗਾਂਧੀ ਕੀ ਕਰ ਰਿਹਾ, ਕਿੱਥੇ ਜਾ ਰਿਹਾ, ਉਹਦੀ ਜਾਤੀ ਜ਼ਿੰਦਗੀ। ਹਰ ਕੋਈ ਨਾਨਕੇ ਜਾਂਦਾ, ਕੋਈ ਨਵਾਂ ਕੋਈ ਨਵਾਂ ਰਾਹੁਲ ਗਾਂਧੀ ਜੀ ਦੇ ਨਵੇਂ ਨਾਨਕੇ ਥੋੜ੍ਹਾ ਹੈ।
ਹੂੰ ਹੂੰ
ਪਰ ਇਹਨਾਂ ਕੋਲ ਸਾਰਾ ਪਰਿਵਾਰ ਨਾਲ ਲੈ ਕੇ ਸੀਐਮ ਹਾਊਸ ਨਹੀਂ ਆ ਜਾਂਦੇ, ਜੋ ਨਾਨਕੇ ਦਾਦਕੇ ਸਾਰੇ ਉੱਥੇ ਬਿਠਾ ਲਏ ਨੇ, ਜਦ ਕਿ ਉਹਨਾਂ ਦਾ ਹੱਕ ਨਹੀਂ ਬਣਦਾ।
ਹੂੰ ਹੂੰ ਲੇਕਿਨ ਦਿੱਲੀ ਦੇ ਬਹੁਤਾਤ ਜਿਹੜੇ ਲੀਡਰ ਸੀਗੇ ਜਿਹੜੇ ਹਾਰੇ ਨੇ, ਉਹ ਪੰਜਾਬ ਚ ਆ ਰਹੇ ਨੇ, ਲੱਗਦਾ ਇੰਟਰਫੇਰੈਂਸ ਜ਼ਿਆਦਾ ਹੋਏਗੀ ਹੁਣ।
ਧਾੜ ਵੀ ਆ ਗਏ ਨੇ ਪੰਜਾਬ ਨੂੰ, ਪੰਜਾਬ ਤੇ ਕਬਜ਼ਾ ਕਰਨ ਵਾਸਤੇ ਉਹ ਆਏ ਨੇ।
ਹੂੰ
ਉਹਨਾਂ ਨੇ ਇਹਨਾਂ ਦੀਆਂ ਪਾਵਰਾਂ ਖੋਈਆਂ ਨੇ, ਇਹਨਾਂ ਨੂੰ ਆਪ ਪਤਾ ਖੁਦ, ਇਹਨਾਂ ਕੋਲ ਇਹਨਾਂ ਕੋਲ ਪਾਵਰ ਥੋੜ੍ਹਾ ਨਾ ਹੋਣਾ ਹੈਗੀ ਮੁੱਖ ਮੰਤਰੀ ਸਾਹਿਬ ਕੋਲ।
ਲੇਕਿਨ ਪੰਜਾਬ ਦੇ ਵਿੱਚ ਅਮਿਤ ਸ਼ਾਹ ਪਹੁੰਚੇ ਹੋਏ ਨੇ, ਕਹਿੰਦੇ ਪੰਜੀ ਸਾਲ ਤੱਕ ਅਸੀਂ ਦੇਸ਼ 'ਚ ਰਾਜ ਕਰਾਂਗੇ।
ਦੇਖੋ, ਸੁਪਨੇ ਨੇ ਅਮਿਤ ਸ਼ਾਹ ਨੇ ਉਹੀ ਨੇ ਜਦੋਂ ਅਕਾਲੀ ਦਲ ਦੇ ਨਾਲ ਬੀਜੇਪੀ ਨੇ ਰਲ ਕੇ ਕਿਹਾ ਸੀ ਪੰਜੀ ਸਾਲ ਪੰਜਾਬ 'ਚ ਚਲਾਉਣਾ, ਤਾਂ ਦਸਾਂ ਸਾਲਾਂ ਬਾਅਦ ਹਾਲਤ ਵੇਖ ਲਿਓ ਕੀ ਹੋ ਗਈ। ਸੋ ਇਹ ਲੋਕ ਤੈਅ ਕਰਦੇ ਨੇ, ਲੋਕ ਤਾਕਤ ਵੱਡੀ ਹੁੰਦੀ ਹੈ, ਲੀਡਰ ਤੈਅ ਨਹੀਂ ਕਰਦਾ ਮੈਂ ਰਾਜ ਕਿੰਨਾ ਚਿਰ ਕਰਨਾ।
ਗੁਰਜੀਤ ਜੀ, ਲਗਾਤਾਰ ਹੀ ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਨਜ਼ਰ ਆਏ ਜਦੋਂ ਇੱਕ ਸਾਲ ਚੱਲਿਆ ਸੀ, ਹੁਣ ਵੀ ਕਿਸਾਨ ਜਿਹੜੇ ਸੀਗੇ ਪ੍ਰੋਟੈਸਟ ਕਰ ਰਹੇ ਸਨ ਆਪਣੇ ਹੱਕ ਹਕੂਕਾਂ ਲਈ। ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਉਹਨਾਂ ਨੂੰ ਚੁੱਕਿਆ ਗਿਆ, ਹੁਣ ਕਿਸਾਨ ਜਿਹੜੇ ਨੇ ਲਗਾਤਾਰ ਹੀ ਸੜਕਾਂ 'ਤੇ ਨੇ, ਮੰਤਰੀਆਂ ਦੇ ਘਰ ਘਰਾ ਘੇਰ ਰਹੇ ਨੇ, ਤੁਹਾਨੂੰ ਲੱਗਦਾ ਕਿ ਉਹ ਆਪਣਾ ਜਸਟਿਸ ਲੈਣ ਵਾਸਤੇ ਕਰ ਰਹੇ ਹੋ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਪੰਜਾਬ 'ਚ?
ਬਿਲਕੁਲ, ਉਹ ਦੇਖੋ ਇਹਨਾਂ ਦੀ ਜਿੱਦਾਂ ਟਰਾਲੀਆਂ ਲੁੱਟੀਆਂ ਗਈਆਂ, ਉਹਨਾਂ ਦਾ ਸਮਾਨ ਲੁੱਟ ਲਿਆ ਗਿਆ, ਉਹਦੇ ਤੋਂ ਉਹ ਆਪਣੀ ਗੱਲ ਮਤਲਬ ਰੱਖ ਰਹੇ ਨੇ ਕਿ ਸਾਡਾ ਜਿਹੜਾ ਸਮਾਨ ਹੈ ਉਹ ਵਾਪਸ ਦਿਓ। ਤੇ ਉਹ ਇਹਨਾਂ ਨੇ ਬਹੁਤ ਗਲਤ ਕੀਤਾ। ਜਦੋਂ ਤੁਸੀਂ ਕੋਈ ਇਹੋ ਜਿਹਾ ਕੰਮ ਕਰਨ ਚੱਲੇ ਜੇ, ਘੱਟੋ ਘੱਟ ਉਹਨਾਂ ਦੀ ਜਿਹੜੀ ਸਿਕਿਉਰਿਟੀ, ਜਿਹੜੀ ਜਾਇਦਾਦ ਹੈ ਬੇਸਿਕਲੀ ਉਹਨਾਂ ਦੀ, ਜਿਹੜਾ ਵਿਚਾਰਿਆਂ ਨੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਇਕੱਠੇ ਕਰਕੇ ਬਣਾਈ ਹੁੰਦੀ ਹੈ, ਤੁਸੀਂ ਉਹ ਕਿਉਂ ਨਹੀਂ ਉਹਨਾਂ ਤੋਂ ਹੈਂਡਓਵਰ ਕੀਤੀ? ਖੁੱਲ੍ਹੀ ਛੱਡਤੀ ਆਪਣੇ ਜਿਹੜੇ ਤੁਹਾਡੇ ਸੋ ਕਾਲਡ ਛੋਟੇ ਮੋਟੇ ਲੀਡਰ ਨੇ, ਜਿਹੜੇ ਐਮ ਐਲ ਏ ਨੇ, ਉਹ ਸਾਰਾ ਸਮਾਨ ਚੱਕ ਕੇ ਲੈ ਗਏ, ਟਰੈਕਟਰ ਲੈ ਗਏ। ਦੇਖੋ ਹੁਣ ਉਹਨਾਂ ਨੂੰ ਸਫਾਈਆਂ ਦੇਣੀਆਂ ਪੈ ਰਹੀਆਂ, ਮੈਂ ਨਹੀਂ ਖੜਿਆ, ਜਦ ਕਿ ਉਹਨਾਂ ਦੇ ਇਹਨਾਂ ਦੇ ਹਮਾਇਤੀਆਂ ਦੇ ਘਰਾਂ 'ਚੋਂ ਟਰਾਲੀਆਂ ਟਰੈਕਟਰ ਫੜੇ ਜਾ ਰਹੇ ਨੇ।
ਹੂੰ ਲੇਕਿਨ ਕਾਂਗਰਸ ਨਾਲ ਹੋਏਗੀ ਜੀ ਜੋ ਕਿਸਾਨਾਂ ਦੇ ਨਾਲ, ਕਿਉਂਕਿ ਤੁਸੀਂ ਹਮੇਸ਼ਾ ਹੀ ਨਾਲ ਖੜੇ ਨਜ਼ਰ ਆਏ ਹੋ।
ਕਾਂਗਰਸ ਹਮੇਸ਼ਾ ਖੜੀ ਹੈ, ਡੇ ਵਨ ਤੋਂ ਖੜੀ, ਅੱਗੇ ਵੀ ਖੜੀ ਰਹੇਗੀ।
ਐਮਐਸਪੀ ਮਿਲੇਗੀ ਜੇਕਰ ਕਾਂਗਰਸ ਦੀ ਸਰਕਾਰ ਉੱਪਰ ਦੋ ਹੂੰ ਦੋ ਹਜ਼ਾਰ ਸਤਾਈ 'ਚ ਜੇਕਰ ਇੱਥੇ ਸੱਤਾ ਪਲਟਦਾ ਜੀ, ਕਿਉਂਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਪੰਜਾਹ ਮਿੰਟਾਂ ਦੇ ਵਿੱਚ।
ਉਹ ਤੇ ਅਸੀਂ ਆਪਣੇ ਏਜੰਡੇ 'ਚ ਦਿੱਤਾ ਸੀ। ਉਹ ਤੇ ਦੇਖੋ, ਇਹ ਚੀਜ਼ ਇਹ ਤੈਅ ਕਰਨਾ ਹੈ ਜਦੋਂ ਸਾਡੀ ਲੋਕ ਸਭਾ ਜਿਹੜੇ ਪ੍ਰਤਾਪ ਬਾਜਵਾ ਜੀ ਰਾਜ ਜਿਹੜੀ ਪੰਜਾਬ ਪ੍ਰਧਾਨ ਨੇ, ਜਿਹੜੀ ਪੂਰੀ ਸਾਡੀ ਕਮੇਟੀ ਹੈ ਉਹ ਤੈਅ ਕਰੇਗੀ, ਉਹ ਸਾਨੂੰ ਏਜੰਡੇ ਤੇ ਲੈ ਕੇ ਆਏਗੀ।
ਹੂੰ
ਐਮਐਸਪੀ ਦੇ ਅਸੀਂ ਜਿਹੜੀ ਸੈਂਟਰ ਗੌਰਮੈਂਟ ਦੇ ਕੰਮ ਉਹ ਸੈਂਟਰ ਕਰੇਗਾ, ਜਿਹੜੇ ਇੱਥੋਂ ਵਾਲੇ ਕਰਨ ਵਾਲੇ ਇਹ ਕਰਨਗੇ।
ਬਿਲਕੁਲ ਬਿਲਕੁਲ। ਸੋ ਇਹ ਸਨ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਉਹ ਹਮੇਸ਼ਾ ਹੀ ਆਵਾਜ਼ ਚੁੱਕਦੇ ਰਹੇ ਨੇ ਤੇ ਆਵਾਜ਼ ਚੁੱਕਦੇ ਰਹਿਣਗੇ। ਲੇਕਿਨ ਉਹਨਾਂ ਵੱਲੋਂ ਰਾਹੁਲ ਗਾਂਧੀ ਨੂੰ ਲੈ ਕੇ ਡਿਫੈਂਡ ਜ਼ਰੂਰ ਕੀਤਾ ਗਿਆ ਔਰ ਕਿਹਾ ਗਿਆ ਕਿ ਰਾਹੁਲ ਗਾਂਧੀ ਜੋ ਨੇ ਵਿਰੋਧੀ ਧਿਰ ਦੇ ਨੇਤਾ ਨੇ, ਲੇਕਿਨ ਸ਼ਾਇਦ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸ ਚੀਜ਼ ਦਾ ਚੇਤਾ ਜਿਹੜਾ ਆ ਉਹ ਭੁੱਲਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਰਾਹੁਲ ਗਾਂਧੀ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਅਤੇ ਪੂਰੇ ਦੇਸ਼ ਵਿੱਚ ਸਿਆਸਤ ਇੱਕ ਵਾਰ ਫਿਰ ਤੋਂ ਗਰਮਾ ਰਹੀ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤੇ ਜਾ ਰਹੇ ਨੇ ਉਸ ਨੂੰ ਵੀ ਹਾਸੋਹੀਣੇ ਤਰੀਕੇ ਨਾਲ ਵੇਖਿਆ ਜਾ ਰਿਹਾ। ਕੈਮਰਾ ਪਰਸਨ ਸਵੈਮਾਨ ਦੇ ਨਾਲ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।